ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ mehtabdairyfarm ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਧਰਮਕੋਟ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਦੋ ਝੋਟੀਆਂ ਦਿਖਾਵਾਂਗੇ ਤੁਹਾਨੂੰ, ਬਿਲਕੁਲ ਤਾਜ਼ੀਆਂ ਸੂਈਆਂ, ਤੇ ਕਰਦੇ ਆਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਸਤਿ ਸ੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੀ?
ਹੋਰ ਸੁਣਾਓ, ਠੀਕ ਠਾਕ ਜੀ? ਹੋਰ ਬਗੀਚਾ ਭਾਜੀ, ਕੀ ਹਾਲ ਚਾਲ ਆ?
ਚੜ੍ਹਦੀ ਕਲਾ, ਚੜ੍ਹਦੀ ਕਲਾ।
ਵਧੀਆ ਵਧੀਆ ਜੱਗੇ ਭਾਜੀ, ਵਧੀਆ, ਤੁਸੀਂ ਸੁਣਾਓ? ਚਲ ਇਹ ਡਾਕਟਰ ਸਾਹਿਬ, ਚੀਮਾ ਸਾਹਿਬ, ਹੋਰ ਸੁਣਾਓ?
ਠੀਕ ਆ। ਤੇ ਹਾਂਜੀ ਹਾਂਜੀ, ਤੇ ਕਿੰਨੇ ਅੱਜ ਪਸ਼ੂ ਫਿਰ?
ਤੇ ਪਹਿਲਾਂ ਤਾਂ ਭਾਜੀ ਧੰਨਵਾਦ ਤੁਹਾਡਾ ਵੀ ਪਹੁੰਚੇ ਜੀ ਵੀਰ ਦੇ ਕੋਲ।
ਧੰਨਵਾਦ ਵੀਰ ਜੀ, ਧੰਨਵਾਦ ਜੀ। ਪਸ਼ੂ ਵੀਰ ਜੀ ਦੋ ਆ। ਮੈਨੂੰ ਨਾ ਵੀਰ ਨੇ ਸਪੈਸ਼ਲ ਸੱਦਿਆ ਸੀ ਤੇ ਵੀਰ ਦੇ ਨਾ ਬ੍ਰਦਰ ਨੇ ਚੱਲ ਜਾਣਾ ਬਾਹਰ, ਤੇ ਵੀਰ ਕਿ ਮੈਨੂੰ ਕਹਿੰਦਾ ਵੀ ਵੀਰ ਜੀ ਆਇਓ, ਮੈਂ ਕਦੀ ਇਕੱਲਾ ਬੋਲਿਆ ਨਹੀਂ ਆ
ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ।
ਤੇ ਤੁਸੀਂ ਨਾਲ। ਮੈਂ ਕਿਹਾ ਕੋਈ ਗੱਲ ਨਹੀਂ ਆ, ਚਲੋ ਆ ਜਾਣੇ ਆਪਾਂ।
ਹਾਂਜੀ, ਤੇ ਨਾਮ ਐਡਰੈਸ ਦੱਸ ਦਿਓ। ਹਾਂ
ਨਾਮ ਵੀਰ ਜੀ ਆਪਣਾ ਜੱਗਾ ਜੀ, ਪਿੰਡ ਧਰਮਕੋਟ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਫੋਨ ਨੰਬਰ ਦੱਸ ਦਿਓ।
ਫੋਨ ਨੰਬਰ ਹੈਗਾ ਜੀ ਅਠੱਤਰ ਤਿੰਨ ਸੱਤਰ ਤੇ ਤਿਹੱਤਰ ਇੱਕ ਪੰਜਾਹ।
ਠੀਕ ਹੈ ਜੀ। ਤੇ ਦੋ ਆ ਗਈਆਂ ਝੋਟੀਆਂ ਅੱਜ?
ਹਾਂਜੀ, ਦੋ ਝੋਟੀਆਂ, ਦੋਵੇਂ ਨਗੀਨੇ ਦਿਖਾਉਣੇ ਆਪਾਂ।
ਠੀਕ ਹੈ। ਹਾਂਜੀ, ਚੰਗੇ ਪਸ਼ੂ, ਬਾਕੀ ਹਨੇਰਾ ਹੋ ਗਿਆ, ਉਸ
ਚੰਗੇ ਚੰਗੇ, ਹਾਂ
ਚਲੋ
ਹਿਸਾਬ ਨਾਲ ਕੋਈ ਭਰਾ ਅੰਦਾਜ਼ਾ
ਹਨੇਰਾ ਹੀ ਨੇ।
ਬਖਸ਼ ਤੇ ਕੋਈ ਨਹੀਂ ਬੱਚੇ
ਲਾ ਲੇ। ਮਤਲਬ ਕੱਟੇ ਕੱਟੀਆਂ ਕੱਟੇ ਚੰਗੇ ਆ ਗਏ ਆ।
ਕੱਟੀਆਂ ਕੱਟੇ ਵੀ ਬਹੁਤ ਟੌਪ ਦੇ ਆ।
ਇਹ ਪਸ਼ੂ ਚੋਂਦੇ ਆ।
ਹਾਂਜੀ।
ਤੇ ਹੁਣ ਚਵਾਈ ਹੋ ਗਈ, ਤੁਸੀਂ ਲੇਟ ਹੋ ਗਏ ਥੋੜਾ ਜਿਹਾ, ਤੁਹਾਨੂੰ ਮੈਂ ਪਹਿਲਾਂ ਫੋਨ ਕੀਤਾ ਸੀ, ਤੁਸੀਂ ਆਖੇ ਹਾਂਜੀ ਦੂਰ ਚ ਗਏ ਸੀ ਕਿਤੇ।
ਉਹ ਫਿਰ ਮੈਂ ਹਨੇਰਾ ਹੀ ਹਨੇਰਾ ਹੀ ਹੋ ਗਿਆ ਅੱਜ। ਹਾਂਜੀ ਹਾਂਜੀ।
ਚਵਾਈ ਕਿੰਨੇ ਵਜੇ ਵੀਰ ਜੀ ਹੋਈ?
ਤੇ ਆਪਾਂ ਪੰਜ ਕੁ ਵਜੇ ਕੀਤੀ ਜੇ ਚਵਾਈ।
ਤੇ ਕਿੰਨ
ਆਉਣ ਮੂੰਹ ਕਰੋ ਨਾ।
ਹਾਂਜੀ ਹਾਂਜੀ, ਕਿੰਨਾ ਜੇ ਭਲਾ ਇਹਦੇ ਥੱਲੇ?
ਇਹ ਆ ਇਹਦੇ ਥੱਲੇ ਕਾਲੀ ਥੱਲੇ ਇਹ ਪਿਓਰ ਮੋਹਰਾ ਨਸਲ ਤੇ ਦੂਜਾ ਸੂਆ ਜੇ, ਦੁੱਧ ਇਹਦੇ ਕੋਲ ਹੋਊਗਾ ਚੌਦਾਂ ਲੀਟਰ।
ਹਾਂਜੀ, ਕਾਲੀ ਥੱਲੇ। ਹਾਂਜੀ। ਠੀਕ ਹੈ ਜੀ।
ਬੌਲਾ ਹੀ ਆ ਗਏ
ਸੂਈਆਂ ਬਿਲਕੁਲ ਤਾਜ਼ੀਆਂ, ਆ ਜਵਾਕ ਦਿਖਾ ਦਿਓ।
ਠੀਕ ਹੈ। ਹਾਂਜੀ, ਬੜੀ ਨੀ-
ਆ, ਤੀਜਾ ਤੀਜਾ ਦਿਨ ਨੇ ਜੀ, ਚੌਥਾ ਚੌਥਾ।
ਮੇਲ ਮੇਲ ਕਾਫ ਜੇ ਦੇ ਪਿੱਛੇ ਕੱਟਾ
ਹਾਂਜੀ,
ਇਹ ਕਿਹੜੀ ਦਾ ਕੋਈ ਨੂੰ ਕਲ ਬਖਸ਼
ਇਹ ਲਬਖਸ਼
ਨੀਲੀ ਦਾ ਜਵਾਕ ਆ ਗਿਆ।
ਆ ਵੀਰ ਜੀ, ਹਲ ਬਖਸ਼ ਜੇ ਇਹਦੇ
ਹਾਂਜੀ।
ਤੇ
ਤੇ ਦੂਜੀ ਦਾ ਸੀਮਨ ਜਿਹੜਾ ਉਹ ਕੋਈ ਨੂੰ ਹੁੰਦਾ ਜੀ।
ਤੇ ਟੀਕੇ ਚੰਗੇ ਆਪਾਂ ਮਹਿੰਗੇ ਭਰਾਏ ਸੀ।
ਠੀਕ ਹੈ ਜੀ। ਠੀਕ ਹੈ ਜੀ।
ਫਿਰ ਬਾਹਰ ਦਾ।
ਇਹਦੀ ਤੇ ਮੰਨ ਲਓ ਸਤਾਰਾਂ ਅਠਾਰਾਂ ਲੀਟਰ ਦੀ, ਤੇ ਆਪਣਾ ਵੀਰ ਚੱਲਿਆ ਬਾਹਰ, ਤੇ ਮੰਨ ਲਓ ਘਰਦਿਆਂ ਕੋਲ ਨਹੀਂ ਸਾਂਭੇ ਜਾਂਦੇ, ਇਸ ਕਰਕੇ ਲੱਗੇ ਆ ਵੇਚਣ ਆ।
ਤੇ ਠੀਕ ਹੈ। ਹਾਂਜੀ ਹਾਂਜੀ, ਠੀਕ ਹੈ ਜੀ।
ਵੀ ਮੰਨ ਲਓ ਮਜਬੂਰੀ ਸਮਝ ਲੈ ਕੋਈ ਜਾਂ ਕਿੱਦਾਂ ਵੀ ਆ,
ਹਾਂਜੀ
ਹਾਂਜੀ ਹਾਂਜੀ।
ਤੇ ਸਾਂਭ ਕਰਕੇ, ਕਿਉਂਕਿ ਪਸ਼ੂ ਚੰਗੇ ਆ ਇਸ ਕਰ।
ਹਾਂਜੀ ਹਾਂਜੀ, ਕਿੰਨਾ ਚਵਾਜੂ ਵੈਸੇ ਉਦਾਂ ਇਹ ਪੀਕ ਤੇ?
ਇਹ ਮੰਨ ਲਓ ਤੁਹਾਨੂੰ ਪਤਾ ਪ੍ਰੋਪਰ ਪੱਚੀ ਦਿਨਾਂ ਤੋਂ ਬਾਅਦ ਚ ਆ ਕੇ ਡੰਗਰ ਮੰਨ ਲਓ ਚੜਦਾ ਦੁੱਧ ਦੇ, ਹਨਾ ਭਾਜੀ?
ਹਾਂਜੀ।
ਤੇ ਤੁਹਾਡਾ ਵੀ ਡੇਲੀ ਮੰਨ ਲਓ ਪਸ਼ੂਆਂ ਦਾ ਹੀ ਕੰਮ ਆ।
ਹਾਂਜੀ ਹਾਂਜੀ।
ਇਸ ਟਾਈਮ ਚੌਦਾਂ ਲੀਟਰ ਆ
ਇਹ ਕਿੰਨਾ ਦੁੱਧ
ਠੀਕ ਆ।
ਸੂਈ ਬਿਲਕੁਲ, ਦੁੱਧ ਸਤਾਰਾਂ ਅਠਾਰਾਂ ਲੀਟਰ ਚੜ ਕਰੂਗੀ।
ਕਰ ਦੂ? ਲਓ ਵੀਰ ਜੀ, ਸਤਾਰਾਂ ਅਠਾਰਾਂ ਕਿਲੋ ਦੁੱਧ ਕਰ ਜੂਗੀ
ਹਾਂ ਹਾਂ
ਵੱਡੀ ਝੋਟੀ ਆ, ਕੋਈ ਆਮ ਨਾ ਸਮਝੇ।
ਤੇ ਬਾਕੀ ਕੋਈ ਆਮ ਨਾ ਸਮਝੇ।
ਹਾਂ, ਫੁੱਲ ਕੱਦ ਕਾਠ ਵਾਲੀ ਆ।
ਹਾਂਜੀ,
ਹਾਂਜੀ ਹਾਂਜੀ,
ਹਾਂ ਵੀ ਤਰੂ ਕੀ ਹੈ ਕਿ ਕਿੱਦਾਂ ਡਰਦੀ ਆ?
ਵੱਡੀ ਆ ਪੂਰੀ। ਇਹ ਥੋੜੇ ਜਿਹੇ ਡਰਦੇ ਜੇ ਤੁਹਾਡੇ ਤੋਂ ਡਰਦੇ
ਡਰਦੇ ਆ ਪਸ਼ੂ ਜੇ ਬਾਕੀ
ਚਲੋ ਕੋਈ
ਤੇ
ਸਭ।
ਗੱਲ ਨਹੀਂ, ਕੋਈ
ਆਪਾਂ ਉਦਾਂ ਘੁਮਾ ਦਿੰਨੇ ਆ ਵੀ ਵੀਰ ਨੇ ਕਿਤੇ ਸ਼ਰਨ, ਬਾਕੀ ਲੋਕਾਂ ਵੀ ਆਹ ਵੇਖੋ ਥੋੜ੍ਹੀਆਂ ਡਰਦੀਆਂ ਏ।
ਹਾਂ, ਡਰਦੀਆਂ ਮੰਨ ਲਓ ਉੱਪਰੇ ਬੰਦੇ ਕੋ ਬਹੁਤ ਹੀ ਡਰਦੀਆਂ।
ਡਰਦੀਆਂ ਫਿਰ। ਹਾਂਜੀ, ਛੁੱਟਣੀ ਆ। ਹਾਂਜੀ
ਬਾਕੀ ਵੇਖ ਲਓ ਚੋਈ ਯਾਰ, ਫਿਰ ਵੀ ਮੰਨ ਲਓ ਚੱਡਾ ਜਿਹੜਾ ਬਾਕ ਮਾਲ ਹੈ ਨਾ, ਵਧੀਆ ਚੱਡਾ ਵਾ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਤੇ ਥਾਣ ਥੂਣ ਲਾਗੇ ਤੋਂ ਦਿਖਾ ਦਿਓ ਥੋੜਾ ਜਿਹਾ।
ਖਾਣ ਤੋਂ ਵਿਖਾ ਦਿਓ ਲੱਗੇ।
ਹਾਂ, ਨਹੀਂ ਚੰਗੇ ਕਮਾਲ ਦੇ, ਬਾਕੀ ਹਨੇਰਾ ਹੋ ਗਿਆ।
ਹਾਂਜੀ, ਡਰਦੀ ਆ ਥੋੜੀ ਜਿਹੀ, ਡਰਦੀ ਆ।
ਹਾਂ, ਡਰਦੀ, ਕੋਈ ਗੱਲ ਨਹੀਂ।
ਕੋਈ ਨਹੀਂ, ਕੋਈ ਛੱਡ ਦੋ ਨਹੀਂ।
ਹਾਂ,
ਹਾਂਜੀ, ਅੱਗੇ ਆ ਗਈ ਜੇ।
ਤੇ ਨਹੀਂ ਵੀਰ ਜੀ, ਇਹਦੀ ਹਜੇ ਮੁੱਲ ਵੀ ਦੱਸਣਾ ਆਪਾਂ।
ਹਾਂਜੀ, ਮੁੱਲ ਦੱਸ ਦਿਓ ਇਹਦਾ।
ਹਾਂਜੀ, ਇੱਕ ਮਿੰਟ ਦਾ ਹੋਰ ਲੱਗ ਜੀਏ ਥੋੜਾ ਜਿਹਾ।
ਹਾਂਜੀ ਹਾਂਜੀ,
ਹਾਂਜੀ
ਇਹਦੇ ਬਾਰੇ ਮੈਂ ਵੀਰ ਦੱਸਣਾ ਵੀਰ ਨੂੰ ਕੋਈ ਡਿਟੇਲ ਨਹੀਂ ਚੰਗੀ ਤਰ੍ਹਾਂ ਪਤਾ ਨਹੀਂ ਵੀਰ ਨੂੰ, ਕਿਉਂਕਿ
ਬਿਲਕੁਲ ਬਿਲਕੁਲ, ਕਿਉਂਕਿ ਤਾਂ ਹੀ ਆਪਾਂ ਵੀਰ ਨੂੰ ਸੱਦਿਆ ਬਿਲਕੁਲ।
ਹਾਂਜੀ
ਇਹਦੇ ਵੀਰ ਜੀ ਥੱਲੇ ਚੌਦਾਂ ਕਿਲੋ ਬੋਲਾ ਜੇ ਦੁੱਧ, ਨਾ ਕੋਈ ਵੀਰ ਸਮਝੇ ਬੋਲਾ ਜੇ, ਮਗਰ ਇਹਦੇ ਬੱਚਾ ਕੋਹੇ ਨੂਰ ਦਾ ਜੇ।
ਹਾਂਜੀ ਹਾਂਜੀ। ਠੀਕ ਹੈ ਜੀ।
ਠੀਕ ਆ। ਇਹ ਵੀਰ ਦੇ ਨਾ ਬ੍ਰਦਰ ਦੇ ਪਸ਼ੂ ਆ,
ਹਾਂਜੀ ਹਾਂਜੀ
ਠੀਕ ਹੈ ਜੀ।
ਉਹਦਾ ਵਿਦੇਸ਼ ਦਾ ਵੀਜ਼ਾ ਆ ਗਿਆ, ਉਹਨੇ ਚੱਲ ਜਾਣਾ ਏ।
ਠੀਕ ਹੈ ਜੀ।
ਠੀਕ ਆ, ਆ ਗਿਆਰਾਂ ਤਰੀਕ ਨੂੰ ਉਹਨੇ ਚੱਲ ਜਾਣਾ ਏ।
ਹਾਂਜੀ ਹਾਂਜੀ।
ਇਹ ਮੰਨ ਲਓ ਵੀਰ ਕਹਿੰਦਾ ਵੀ ਸਤਾਰਾਂ ਤੋਂ ਪਲੱਸ ਦੁੱਧ ਪਿਛਲੇ ਸੂਏ ਵੀ ਨਹੀਂ ਚਵਾਇਆ ਜੇ।
ਠੀਕ ਹੈ ਜੀ।
ਠੀਕ ਆ।
ਤੇ ਬਾਕੀ ਹੁਣ ਚੋਏ ਪਸ਼ੂ ਜੇ।
ਹਾਂਜੀ।
ਤੇ ਇਹਦਾ ਮੁੱਲ ਜਿਹੜਾ ਉਹ ਜੱਗਾ ਵੀਰ ਆਪ ਦੱਸ ਦਿੰਦਾ। ਵੀਰ ਜੀ, ਕਿੰਨਾ ਮੁੱਲ ਹੈ ਜਾਇਜ਼ ਬਿਲਕੁਲ?
ਤੁਸੀਂ ਦੱਸ ਦਿਓ ਕਿ ਤੁਹਾਡਾ ਮੁੱਲ, ਤਾਈਓ ਤੁਹਾਨੂੰ ਆਪਾਂ ਸੱਦਿਆ ਵੀ ਚਲੋ, ਕਿਉਂਕਿ ਤੈਨੂੰ ਹੀ ਤੁਹਾਨੂੰ ਪਤਾ ਵਾ।
ਨਹੀਂ, ਮੈਂ ਕੀ ਦੱਸਣਾ, ਤੁਸੀਂ ਭਰਾ ਜੇ ਦੱਸ ਦਿਓ, ਮੁੱਲ ਦੱਸ ਦਿਓ, ਬਾਕੀ ਮੈਂ ਕੋਈ ਨਹੀਂ ਕਰਾ ਦਿੰਦਾ, ਦੱਸ ਦਿਓ ਤੁਸੀਂ।
ਹਾਂਜੀ ਹਾਂਜੀ।
ਮੁੱਲ ਤੇ ਵੀਰ ਆਪਾਂ ਕਰਦੇ ਇੱਕ ਚਾਲੀ ਵੈਸੇ, ਇੱਕ ਚਾਲੀ ਮੁੱਲ
ਲਓ ਜੀ ਵੀਰ ਜੀ, ਇੱਕ ਚਾਲੀ ਕਰਦੇ ਜੇ।
ਨਹੀਂ, ਜਾਇਜ਼ ਜਾਇਜ਼ ਕਰ ਦੋ, ਹਾਂ ਨਾਲੇ ਕਰੋ।
ਕਰਦੇ ਆ, ਬਾਕੀ ਚਲੋ ਜਿੱਥੇ ਕਰ ਦੂਗਾ ਵੀਰ ਕੋਈ ਨਹੀਂ, ਉੱਥੇ ਆਪਾਂ ਦੇ ਦੇਣੀ ਆ।
ਨਹੀਂ, ਤੁਸੀਂ ਦੱਸੋ ਇੱਕ ਵਾਰੀ, ਫਿਰ ਮੈਂ ਕਰ ਦੇਣਾ ਆਪੇ ਹੀ।
ਨਹੀਂ, ਤੁਸੀਂ ਫਿਰ ਹੁਣ ਕਰਾ ਲਓ ਮਾਨਤਾਨ ਤੇ।
ਬਗੀਚਾ ਭਾਜੀ,
ਜੱਗੇ ਭਾਜੀ ਫਿਰ
ਬਾਕੀ ਗਰੰਟੀ ਨਾਲ ਦੁੱਧ ਅਠਾਰਾਂ ਤੋਂ ਪਲੱਸ ਕੱਢੂਗੀ, ਕੋਈ ਚੰਗਾ
ਤੁਹਾਨੂੰ ਪਤਾ ਹੈ, ਆਪਣੇ ਹਿਸਾਬ ਕਿਤਾਬ ਨਾਲ ਕਰਾ ਦਿਓ।
ਅਠਾਰਾਂ ਤੋਂ ਕੱਢੂਗੀ।
ਸਾਂਭ ਵਾਲਾ ਲੈ ਗਿਆ ਨਾ ਤੇ ਫਿਰ ਮੰਨ ਲਓ ਵੀਹ ਵੀ ਚਵਾਊਗੀ ਦੁੱਧ ਇਹ,
ਕਹਿਣ
ਠੀਕ ਹੈ ਜੀ।
ਚੰਗੇ ਰਿਕਾਰਡ ਵਾਲੀ ਆ।
ਨੂੰ ਮੇਰੀ ਕਹਿਣ ਨੂੰ ਮੇਰੇ ਕਹਿਣ ਦਾ ਭਾਵ ਆ ਵੀ ਮੁੜ ਕੇ ਨਾ ਵੀਰ ਕੋਈ ਇਹਨੂੰ ਫੋਨ ਲਾ ਕੇ ਇਹ ਨਾ ਕਹੇ ਵੀ ਪੰਜ ਸੌ ਛੱਡ ਦੋ, ਹਜ਼ਾਰ ਛੱਡ ਦੋ, ਦੋ ਛੱਡ ਦੋ।
ਹਾਂਜੀ ਹਾਂਜੀ। ਹਾਂਜੀ।
ਮੈਂ ਇੱਕੇ ਵਾਰੀ ਮੁੱਲ ਇਹਦਾ ਕਰਾ ਦੇਣ ਲੱਗਾ ਏ,
ਹਾਂਜੀ, ਕਿੰਨੇ ਦੀ ਕਰ ਦਈਏ?
ਮੰਨ ਲਓ ਚਲੋ ਆਪਣਾ ਵੀ
ਜਿਹੜੀ ਇੱਕੋ ਵਾਰੀ ਲਾਸਟ ਹੀ ਕਰ ਦੇਣਾ ਮੈਂ।
ਹਾਂਜੀ
ਤੁਹਾਡਾ ਰੋਜ਼ ਦਾ ਕੰਮ ਪਸ਼ੂਆਂ ਦਾ, ਤੁਹਾਡੀ ਨਜ਼ਰ ਦੇ ਵਿੱਚ ਮੰਨ ਲਓ ਝੋਟੀ।
ਹਾਂ ਭਾਜੀ, ਮੇਰੀ ਗੱਲ ਸੁਣੋ, ਹੁਣ ਜਿਹੜੇ ਵੀ ਇਹਨੇ ਦੂਰ ਲਈ ਉਹਨੂੰ ਪੰਜ ਸੱਤ ਹਜ਼ਾਰ ਕਿਰਾਇਆ ਵੀ ਪੈਣਾ।
ਹਾਂਜੀ, ਕਿਰਾਇਆ ਪੈਣਾ, ਕਿਰਾਇਆ ਪੈਣਾ।
ਚਲੋ ਮੈਂ ਨਹੀਂ ਮਾੜੀ, ਮਈਆਂ ਤੇ ਡੇਢ ਲੱਖ ਦੀਆਂ ਵਿਕਣ ਡਈਆਂ ਏ,
ਹਾਂਜੀ, ਵਿਕਣ ਦੀਆਂ, ਵਿਕਣ
ਹਾਂਜੀ। ਹਾਂਜੀ
ਠੀਕ ਆ, ਪਰ ਮੇਰੇ ਕਹਿਣ ਦਾ ਭਾਵੇਂ ਵੀ ਆਪਾਂ ਜਾਇਜ਼ ਪਾ ਦਈਏ, ਕਿਉਂਕਿ ਤੁਹਾਨੂੰ ਵੀ ਲੋੜ ਆ, ਤੁਹਾਡੀ ਲੋੜ ਪੂਰੀ ਹੋ ਜੇ, ਠੀਕ ਆ, ਤੇ ਜਿਹੜਾ ਅਗਲਾ ਭੈਣ ਭਰਾ ਉਹਨੂੰ ਵੀ ਫਾਇਦਾ ਜੇ।
ਦੀਆਂ। ਹਾਂਜੀ, ਬਿਲਕੁਲ ਬਿਲਕੁਲ, ਸਾਡੀ ਲੋੜ ਪੂਰੀ ਹੋ ਜੂ, ਸਹੀ ਗੱਲ ਆ।
ਹਾਂਜੀ।
ਹਾਂਜੀ ਹਾਂਜੀ,
ਹਾਂਜੀ,
ਇਹ ਡਾਕਟਰ ਸਾਹਿਬ ਆਪਾਂ ਮੰਨ ਲਓ ਲਾਸਟ ਹੀ ਜਿਹੜੀ ਦੇ ਦੇਣੀ ਆ, ਇੱਕ ਲੱਖ ਦੇ ਛੱਬੀ ਹਜ਼ਾਰ ਦੀ ਝੋਟੀ ਦੇ ਦੇਣੀ ਆ।
ਠੀਕ ਹੈ।
ਤੇ ਬਾਕੀ ਮੇਰਾ ਵੀਰ ਕੋਈ ਇੱਥੇ ਆਣ ਕੇ ਵੇਖ ਕੇ ਤੇ ਫਿਰ ਖੜੇ। ਵੱਡੀ ਝੋਟੀ ਆ, ਕੋਈ ਕਮੀ ਨਹੀਂ, ਕੋਈ ਸਾਈਡ ਨਹੀਂ, ਕੋਈ ਚੂਨ ਨਹੀਂ ਮਾੜੀ ਹੋਊਗੀ,
ਹਾਂਜੀ ਹਾਂਜੀ।
ਬਿਲਕੁਲ ਜੀ।
ਠੀਕ ਆ ਭਾਜੀ।
ਠੀਕ ਹੈ ਜੀ।
ਹਾਂਜੀ ਹਾਂਜੀ, ਬਾਕੀ
ਤੇ ਕੋਈ
ਜਾਂ ਕੋਈ ਤਸੱਲੀ
ਥੋੜੀ ਜਿਹੀ ਵੀਰ ਇੱਕ ਨਾ ਲਾਈਟ,
ਗੱਲ ਸੁਣੋ,
ਕਰੇ ਭਰਾ।
ਥੋੜੀ ਜਿਹੀ ਲਾਈਟ ਚਲਾ ਕੇ ਥੋੜਾ ਥਾਂ ਥੁਣ ਚੈੱਕ ਕਰਾ ਦਿਓ ਇੱਕ ਵਾਰ।
ਹਾਂਜੀ, ਥੋੜਾ ਹਨੇਰਾ, ਉਸ ਹਿਸਾਬ ਨਾਲ ਕੋਈ ਭਰਾ ਅੰਦਾਜ਼ਾ ਲਾ ਲੇ।
ਹਾਂ, ਲਾਈਟ ਥੋੜੀ ਲਾਈਟ ਚ ਆਪਾਂ ਆਪਾਂ ਚਾਲੂ ਕਰ ਦਿੰਨੇ ਆ।
ਹਾਂ, ਜੈਡ ਬਲੈਕ ਆ, ਠੀਕ ਆ ਭਾਜੀ।
ਹਾਂਜੀ ਹਾਂਜੀ।
ਹਾਂ, ਆ ਕਰ ਦੋ ਤੇ ਆ ਵੇਖ ਲਓ, ਬਾਕੀ ਥਣਾ ਦਾ ਸਾਈਜ਼ ਤੇ ਗੈਪ ਵੀ ਵਿਖਾ ਦਿਓ, ਵੇਖੋ।
ਲਓ ਜੀ, ਵੇਖ ਸਕਦੇ ਜੀ, ਕਾਲਾ ਨਾਗ ਹੀ ਆ। ਬਹੁਤ ਹੀ ਸ਼ਾਨਦਾਰ, ਡਰਦੀਆਂ ਜ਼ਰੂਰ ਆ ਗੁੰਡੇ ਝੁੰਡੀ, ਕਿਉਂਕਿ ਤੁਹਾਨੂੰ
ਹਾਂ, ਥੋੜੀਆਂ ਡਰਦੀਆਂ ਏ।
ਚੰਗਾ ਥਣ
ਪਤਾ
ਆ ਵੇਖੋ,
ਹੈ, ਉੱਚੀ ਲੰਮੀ ਕੱਦ ਕਾਠ ਵਾਲੀ ਆ।
ਕੱਦ ਕਾਠ ਜਿਹੜਾ ਬੜਾ ਜ਼ਿਆਦਾ ਤਕੜਾ ਕਰਦੇ ਆ, ਕੋਈ ਆਪ ਨਾ ਸਮਝੇ ਭਰਾ,
ਵੱਡੀ ਝੋਟੀ ਆ ਤੇ ਦੂਜਾ
ਹਾਂਜੀ ਹਾਂਜੀ ਹਾਂਜੀ।
ਇੱਥੇ ਆਊ ਤੇ ਵੀਡੀਓ ਨਾਲੋਂ ਡਬਲ ਦਿਖੂਗਾ।
ਵੀਰ ਜੀ
ਹਾਂਜੀ ਹਾਂਜੀ, ਅੱਗੇ ਆ ਜਾਓ।
ਦੂਜਾ ਸੂਆ ਜੀ। ਆ ਜਾਓ ਅੱਗੇ।
ਤੇ
ਆ ਆ ਨੀਲੀ ਰਾਵੀ ਦੀ ਜੇ, ਇਹ ਵੀ ਤੀਜੇ ਦਿਨ ਦੀ, ਇਹਦੇ ਮਗਰ ਅਲਬਖਸ਼ ਦਾ ਬੱਚਾ ਜੇ।
ਠੀਕ ਹੈ ਜੀ।
ਇਹਦੇ ਥੱਲੇ ਜਿਹੜਾ,
ਠੀਕ ਜਵਾਕ ਬਹੁਤ ਜ਼ਿਆਦਾ ਜਵਾਕ ਬੜਾ ਕਮਾਲ ਹੋਈ ਹੈ ਨਾ।
ਲਓ ਜੀ, ਇਹ ਜਵਾਕ ਜੇ।
ਹਾਂ ਬਿਲਕੁਲ।
ਵੇਖੋ ਜੀ, ਬਹੁਤ ਹੀ ਸੋਹਣਾ ਬੱਚਾ ਪਾਇਆ ਵਾ, ਕੱਟੀ ਜੇ ਮਗਰ ਭਾਜੀ।
ਹਾਂਜੀ ਹਾਂਜੀ, ਠੀਕ ਹੈ, ਕੱਟੀ ਆ ਜੀ।
ਠੀਕ ਹੈ ਭਾਜੀ, ਇੱਧਰ ਵੇਖੋ ਮੇਰੇ ਵੱਲ, ਇਹਦੇ ਥੱਲੇ ਬੋਲਾ ਕਿੰਨਾ ਜੇ?
ਇਹਦੇ ਬੌਲਾ ਬਾਰਾਂ ਲੀਟਰ ਹੋਊਗਾ।
ਲਓ ਵੀਰ ਜੀ, ਬਾਰਾਂ ਕਿਲੋ ਜੇ। ਤੇ ਇਹਦਾ ਕਿੰਨਾ ਰਿਕਾਰਡ ਆ ਪਿਛਲੇ ਸੂਏ ਦਾ?
ਇਹਦਾ ਚੌਦਾਂ ਤੋਂ ਪਲੱਸ ਹੀ ਪਹਿਲੇ ਸੂਏ ਤੇ।
ਚੌਦਾਂ ਤੋਂ ਪਲੱਸ ਵੀਰ ਜੀ ਦੁੱਧ ਦਿੱਤਾ ਜੇ ਪਹਿਲੇ ਸੂਏ।
ਠੀਕ ਹੈ ਜੀ।
ਹਾਂਜੀ, ਇਹ ਜੀ ਦੂਜਾ।
ਨਹੀਂ, ਐਰ ਕੀ ਕਿੰਨਵਾਂ ਸੂਆ ਜੇ? ਦੂਜਾ ਨਹੀਂ, ਤੀਜਾ ਨਾ ਮੇਰੇ ਹਿਸਾਬ ਨਾਲ, ਇਹ ਦੂਜਾ ਹੀ ਜੇ।
ਨਹੀਂ, ਦੂਜਾ ਦੂਜਾ।
ਅੱਛਾ ਠੀਕ ਹੈ, ਚਲੋ ਆਪਾਂ ਵੇਖੋ ਜਿਹੜੀ ਗੱਲ ਆ ਆਪਾਂ ਨੂੰ ਪਤਾ ਨਹੀਂ।
ਹਾਂਜੀ,
ਹਾਂ, ਕੋਈ ਚੱਕਰ ਨਹੀਂ, ਥੋੜਾ ਵੈਸੇ ਕੱਦ ਕਾਠ ਵਾਲੀ ਆ।
ਬਿਲਕੁਲ ਬਿਲਕੁਲ, ਕਿਉਂਕਿ ਆਪਣੇ ਚਲੋ ਤੁਹਾਨੂੰ ਪਤਾ ਘਰ ਦੀਆਂ ਵਾ।
ਨਹੀਂ ਨਹੀਂ, ਕਰਦੇ ਆ ਮਾਲ, ਮੈਂ ਤਾਂ
ਥੋੜਾ
ਹਾਂ ਹਾਂ,
ਪੁੱਛਣ ਡਿਆ।
ਸਿੰਘ ਖੁੱਲਾ ਕੀਤਾ। ਹਾਂ, ਸਿੰਘ ਖੁੱਲਾ ਕਰ ਗਈ ਨਾ, ਉਹਦਾ ਕਰਕੇ ਜਾਪਦੀ ਆ।
ਤੇ ਇਹ ਵੀ ਪਿਓਰ ਨੀਲੀ ਰਾਵੀ ਆ ਕੋਈ।
ਹਾਂਜੀ, ਆ ਨੀਲੀ ਰਾਵੀ ਦਾ ਸਿੰਗ ਥੋੜਾ ਜਿਹਾ ਖੁੱਲਾ ਹੁੰਦਾ, ਬਾਕੀ ਕੱਦ ਨਾਲ ਰਲਦਾ, ਕੱਦ ਵਜਨ ਚੰਗਾ ਏ।
ਸਿੰਘ ਖੁੱਲਾ ਕਰ ਗਈ, ਉਹਦਾ ਕਰਕੇ ਜਾਪਦੀ ਆ। ਆ ਪਿਓਰ ਨਿਸ਼ਾਨੀਆਂ, ਸਿੰਘ ਖੁੱਲਾ ਹੀ ਆਉਂਦਾ
ਹਾਂ,
ਬਾਕੀ
ਨੀਲੀ ਰਾਵੀ ਦਾ।
ਤੇ ਵੀਰ ਜੀ ਆ ਲਾਗੇ ਆਇਓ, ਲਾਗੇ ਆਣ ਕੇ
ਨਿਸ਼ਾਨੀਆਂ ਸਾਰੀਆਂ
ਬਾਕੀ ਵੇਖੋ, ਛੋਟੀ ਲੱਤ ਦੀ ਹਿਸਾਬ ਨਾਲ ਥੱਲੇ ਇੱਕ ਗੇਠੀ ਆ।
ਵਿਖਾਇਓ। ਇੱਧਰ ਵੇਖੋ, ਹੁਣ ਚੋਇਆ, ਹੁਣ ਮਾਲ ਚੋਇਆ ਜੇ, ਮੰਨ ਲਓ ਕੋਈ ਵੀਰ ਚੋਏ ਦਾ ਹਿਸਾਬ ਲਾ ਕੇ ਦੱਸੇ, ਠੀਕ ਹੈ ਨਾ?
ਚੋਇਆ ਚਵਾਇਆ ਜੇ ਉਸ ਹਿਸਾਬ ਨਾਲ ਕੋਈ ਹਨਾ ਭਰਾ ਵੇਖ ਲੇ। ਬਾਕੀ ਥਣ ਥੁਣ ਇਹਦਾ ਵੀ ਚੰਗਾ ਲੱਗਾ ਵਾ, ਗੈਪ ਤੇ ਥਣ ਆ।
ਹਾਂਜੀ ਹਾਂਜੀ। ਤੇ ਬਾਕੀ ਕੱਦ ਵਜਨ ਬਹੁਤ ਜ਼ਿਆਦਾ ਏ। ਤੇ ਇਹਦਾ ਮੁੱਲ ਭਾਜੀ ਕਿੰਨਾ ਜੀ?
ਇਹਦਾ ਮੁੱਲ ਭਾਜੀ ਇੱਕ ਵੀਹ ਕਰਦੇ ਜੇ, ਇੱਕ ਲੱਖ ਤੇ ਵੀਹ ਹਜ਼ਾਰ ਆ।
ਲਓ ਵੀਰ ਜੀ, ਇੱਕ ਲੱਖ ਤੇ ਵੀਹ ਹਜ਼ਾਰ ਇਹਦਾ ਮੁੱਲ ਜੇ। ਤੇ ਭਾਜੀ ਆਪਾਂ ਛੱਡਣੀ ਕਿੰਨੇ ਦੀ ਆ?
ਹਾਂਜੀ।
ਬਾਕੀ ਹੁਣ ਤੁਸੀਂ ਦੱਸ ਦਿਓ।
ਨਹੀਂ, ਇਹ ਅਗਰੀ ਦੱਸ ਦੋ ਫਿਰ ਤੇ ਮੈਂ ਦੱਸ ਹੀ ਦੇਣਾ।
ਪੰਦਰਾਂ ਦੀ ਦੇ ਦੀ ਫਿਰ।
ਨਹੀਂ, ਹਾਂ ਨਾ ਦੱਸ ਦੀ।
ਦਸ ਦੀ, ਦਸ ਦੀ ਦੇ ਦਾਂਗੇ।
ਹਾਂਜੀ ਵੀਰ ਜੀ, ਇੱਕ ਲੱਖ ਦਸ ਹਜ਼ਾਰ ਦੀ ਨੀਲੀ ਰਾਵੀ ਪਿਓਰ ਜੇ। ਮੇਰਾ ਵੀਰ ਕੋਈ ਅੱਖਾਂ ਮੀਟ ਕੇ ਲੈ ਜੇ, ਦੁੱਧ ਚੌਦਾਂ ਪੰਦਰਾਂ ਕਿਲੋ ਕਰ ਜੂਗੀ।
ਠੀਕ ਹੈ ਜੀ।
ਉਤਰਾ ਭਾਜੀ ਵੀਡੀਓ ਵੇਖੀ ਦੀਆਂ ਰੋਜ਼ ਤੇ ਇੰਨੇ ਇੰਨੇ ਮੁੱਲ ਨਹੀਂ ਪਾਏ ਹੁੰਦੇ, ਕਹਿੰਦੇ ਬਹੁਤ।
ਹਾਂ ਚਲੋ ਜੱਗੇ ਭਾਜੀ
ਮੰਨ ਲਓ ਇਹਦਾ ਹੀ ਡੇਢ ਡੇਢ ਮੁੱਲ ਹੋਰ ਕੋਈ ਹੁੰਦੀ ਨਾ, ਡੇਢ ਪਾਉਣਾ ਸੀ ਮੁੱਲ।
ਹਾਂਜੀ ਹਾਂਜੀ ਹਾਂਜੀ
ਵੇਖੋ, ਤੁਸੀਂ ਸਹੀ ਜੇ, ਮੰਨ ਲਓ ਕਰਦੇ ਆ, ਮੰਨ ਲਓ ਫਿਰ ਉਹਨਾਂ ਦੀਆਂ ਬੱਜੀਆਂ ਵੀ ਰਹਿੰਦੀਆਂ ਜਿਹੜੇ ਇਹਨਾਂ ਨੇ ਮੁੱਲ ਕਰ ਜਾਂਦੇ ਆ।
ਹਾਂਜੀ, ਬੱਝੀਆਂ ਰਹਿੰਦੀਆਂ। ਨਹੀਂ, ਇਹ ਤੇ ਗੱਲ ਸਹੀ ਹੈ, ਬਿਲਕੁਲ
ਹਾਂਜੀ ਹਾਂਜੀ
ਠੀਕ ਆ ਨਾ? ਜੇ ਭੈਣ ਭਰਾ ਦੇ ਕਿਸੇ ਦੇ ਘਰ ਮਾਲ ਜਾਊਗਾ, ਉਹਨੂੰ ਭਾਅ ਨਾ ਮਿਲੂ, ਤੁਹਾਨੂੰ ਯਾਦ ਕਰੂਗਾ।
ਬਿਲਕੁਲ ਬਿਲਕੁਲ
ਹਾਂਜੀ
ਯਾਦ ਕਰੂਗਾ।
ਠੀਕ
ਬਾਕੀ
ਹਾਂਜੀ ਹਾਂਜੀ।
ਆ, ਹਾਂ,
ਇਹ ਕਿ ਘਰ ਚੋਣ ਵਾਲੀਆਂ ਵਾ, ਘਰ ਜਾ ਕੇ ਕੋਈ ਵੱਧ ਹੀ ਨਿਕਲੂ ਦੁੱਧ, ਘੱਟ ਨਹੀਂ ਨਿਕਲਦਾ।
ਠੀਕ ਹੈ ਜੀ।
ਘੱਟ ਨਹੀਂ ਨਿਕਲਦਾ।
ਹਾਂਜੀ।
ਜਿਹੜਾ ਦੁੱਧ ਵੀਰ ਨੇ ਦੱਸਿਆ ਨਾ, ਵੀਰ ਦੇ ਘਰ ਭਾਵੇਂ ਤਿੰਨ ਟਾਈਮ ਭਾਵੇਂ ਚਾਰ ਟਾਈਮ ਚੋਲੇ।
ਚਾਰ ਟਾਈਮ ਕੋਈ ਚੱਕਰ ਨਹੀਂ, ਰਹਿਣ
ਠੀਕ ਹੈ ਜੀ।
ਠੀਕ ਆ।
ਸਹਿਣ ਦਾ ਸਭ ਕੁਝ ਆਪਣੇ ਕੋਲ ਹੈਗੀ ਆ।
ਤੇ ਬਾਕੀ ਰਹਿਣ ਸਹਿਣ ਦੀ ਗੱਲ ਉਹ ਵੀ ਆ, ਹਜੇ ਬਿਲਕੁਲ ਨਾੜੂ ਦੇ ਬੱਚੇ ਆ ਦੋਵਾਂ ਦੇ।
ਨਾੜੇ ਉੱਤੇ ਨਾੜੂ ਤੇ ਆ
ਹਾਂਜੀ ਹਾਂਜੀ ਹਾਂਜੀ।
ਠੀਕ ਆ ਨਾ? ਤੇ ਮੇਰਾ ਵੀਰ ਕੋਈ ਅੱਖਾਂ ਮੀਟ ਕੇ ਲੈ ਜੇ,
ਜਵਾਕ ਵੇਖ ਲਓ, ਪੱਕੇ ਪਟੱਕੇ ਟਕਾਏ ਆ। ਹਾਂਜੀ,
ਹੂੰ।
ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈਗੀ। ਠੀਕ ਆ ਭਾਜੀ?
ਹਾਂਜੀ, ਚਲੋ ਬਾਕੀ ਸੂਈਆਂ
ਤੇ ਬਾਕੀ ਚੋਣ
ਬਿਲਕੁਲ ਬਿਲਕੁਲ,
ਸਵਾਈਆਂ ਆਪਣੀ ਤਸੱਲੀ ਕਰ ਲੇ।
ਚਵਾ ਦੀ ਤੁਹਾਡੀ ਗਰੰਟੀ ਭਾਜੀ, ਕੋਈ ਭੂਰ, ਕੋਈ ਛੱਟਾ, ਕੋਈ ਥਣ ਵੱਧ ਘੱਟ ਹੋਵੇ, ਵੀਰ ਕਿਰਾਏ ਸਮੇਤ ਮੋੜਨ ਨੂੰ ਤਿਆਰ ਆ।
ਸਾਡੀ ਫੁੱਲ ਗਰੰਟੀ, ਕੋਈ ਭੂਰ ਹੋਵੇ, ਛੱਟਾ ਹੋਵੇ ਤੇ ਕਿਰਾਇਆ ਵੀ ਬਾਈ ਆਉਣ ਜਾਣ ਦਾ ਦੇ ਦਿਆਂਗੇ।
ਠੀਕ ਹੈ ਜੀ ਵੀਰ ਜੀ।
ਬਿਲਕੁਲ, ਆਉਣ ਜਾਣ ਦਾ ਕਿਰਾਇਆ ਫ੍ਰੀ ਆਪਾਂ ਦੇ ਦਿਆਂਗੇ, ਕੋਈ ਚੱਕਰ ਨਹੀਂ,
ਹਾਂ ਬਿਲਕੁਲ ਠੀਕ ਹੈ ਕਿ ਨਹੀਂ?
ਠੀਕ ਹੈ ਵੀਰ ਜੀ, ਚਲੋ
ਕਿਉਂਕਿ ਆਪਣੀ ਮੱਝਾਂ ਦਾ ਸਾਨੂੰ ਪਤਾ ਵਾ, ਘਰ ਦੀਆਂ ਮੱਝਾਂ ਵਾ, ਚੋਣ ਚਾਣ।
ਹਾਂਜੀ ਬਿਲਕੁਲ, ਸਿਰਫ ਇਹ ਮਜਬੂਰੀ ਜੇ ਵੀਰ ਦੀ।
ਠੀਕ ਆ, ਠੀਕ ਹੈ ਵੀਰ ਜੀ,
ਠੀਕ ਆ,
ਹਾਂਜੀ।
ਧੰਨਵਾਦ।
ਚਲੋ ਠੀਕ ਹੈ, ਬਹੁਤ ਬਹੁਤ ਧੰਨਵਾਦ ਵੀਰ ਮੇਰੇ ਵੀਰ।